ਹਿਮਾਚਲ ਦੀ ਕਾਂਗਰਸ ਸਰਕਾਰ ਵੱਲੋਂ ਪੰਜਾਬ ਦੇ ਉੱਪਰ ਇੱਕ ਨਵਾਂ ਰੈਵਨਿਊ ਠੋਕਿਆ ਗਿਆ, ਜਿਸ ਨੂੰ ਅਸੀਂ ਕਹਿ ਸਕਦੇ ਹਾਂ ਕਿ ਲੈਂਡ ਰੈਵਨਿਊ। ਇਸ ਦੇ ਪਿੱਛੇ ਕਾਰਨ ਕੀ ਰਹੇ ਨੇ, ਕਿੰਨਾ ਰੈਵਨਿਊ ਹੋਊਗਾ? ਸਾਡੇ ਨਾਲ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਨੇ ਨੀਲ ਗਰਗ। ਗਰਗ ਸਾਹਿਬ, ਇਹ ਜਿਹੜੀ ਹਿਮਾਚਲ ਸਰਕਾਰ ਆ, ਹਿਮਾਚਲ ਸਰਕਾਰ ਲਗਾਤਾਰ ਜਿਹੜੀ ਹੈਗੀ ਆ ਪੰਜਾਬ ਸਰਕਾਰ ਦੇ ਉੱਪਰ ਸੈਸ ਲਾਉਣ ਦੀ ਕੋਸ਼ਿਸ਼ ਕਰ ਰਹੀ ਆ। ਪਿੱਛੇ ਜੇ ਜਲ ਸੈਸ ਲਾਉਣ ਦੀ ਕੋਸ਼ਿਸ਼ ਵੀ ਕੀਤੀ, ਹੁਣ ਇੱਕ ਜਿਹੜਾ ਲੈਂਡ ਰੈਵਨਿਊ ਲਾਉਣ ਦੀ ਕੋਸ਼ਿਸ਼ ਨੋਟੀਫਿਕੇਸ਼ਨ ਕੀਤਾ ਗਿਆ ਹੈਗਾ। ਕੀ ਕਹਿਣਾ ਚਾਹੋਗੇ?
ਦੇਖੋ, ਸਾਰਿਆਂ ਤੋਂ ਪਹਿਲੀ ਤੇ ਗੱਲ ਇਹ ਹੈਗੀ ਹੈ ਕਿ ਹਿਮਾਚਲ ਸਰਕਾਰ ਦਾ ਜਿਹੜਾ ਇਹ ਕਾਰਾ ਹੈਗਾ, ਠੀਕ ਹੈ ਨਾ, ਜਿਸ ਦੇ ਨਾਲ ਉਹਨਾਂ ਨੇ ਭੂ ਮਾਲੀਆ ਲਗਾਇਆ, ਜਿਹਨੂੰ ਅਸੀਂ ਸੈਸ ਕਹਿੰਦੇ ਆ, ਇਹ ਗੈਰ ਵਾਜਬ ਆ ਔਰ ਗੈਰ ਕਾਨੂੰਨੀ ਹੈ, ਕਿਉਂਕਿ ਜਿਹੜੇ ਪ੍ਰੋਜੈਕਟਾਂ ਦੇ ਉੱਤੇ ਲਗਾਇਆ ਗਿਆ, ਹਾਈਡਰੋ ਪ੍ਰੋਜੈਕਟ ਜਿਹੜੇ ਹੈਗੇ, ਚਾਹੇ ਉਹ ਭਾਖੜਾ ਡੈਮ ਹੈਗਾ, ਚਾਹੇ ਪੌਂਗ ਡੈਮ ਹੈ ਜਾਂ ਦੂਜੇ ਹੈਗੇ ਆ, ਇਹ ਕੋਈ ਅੱਜ ਤਾਂ ਬਣੇ ਨਹੀਂ ਹੈਗੇ ਆ, ਇਹਨਾਂ ਨੂੰ ਦਹਾਕੇ ਹੋ ਗਏ ਬਣਿਆਂ ਨੂੰ, ਔਰ ਇਹ ਕੌਮੀ ਪ੍ਰੋਜੈਕਟ ਹੈਗੇ ਆ, ਰਾਸ਼ਟਰੀ ਪ੍ਰੋਜੈਕਟ ਹੈਗੇ ਆ, ਔਰ ਇਹ ਸਾਰੇ ਕਾਨੂੰਨੀ ਯਾਨੀ ਕਿ ਤੌਰ ਦੇ ਉੱਤੇ ਐਸਟੈਬਲਿਸ਼ ਹੁੰਦੇ ਆ। ਔਰ ਜਦੋਂ ਇਹ ਪ੍ਰੋਜੈਕਟਸ ਲੱਗਦੇ ਹੈਗੇ ਆ, ਉਸ ਟਾਈਮ ਤੇ ਸਾਰੀਆਂ ਸ਼ਰਤਾਂ ਜਿਹੜੀਆਂ ਉਹ ਤੈਅ ਹੋ ਜਾਂਦੀਆਂ ਹੈਗੀਆਂ, ਤੇ ਆਪਣੇ ਤੌਰ ਤੇ ਇਕੱਲੇ ਤੌਰ ਤੇ ਇਸ ਤਰੀਕੇ ਦੇ ਯਾਨੀ ਕਿ ਸੈਸ ਲਾਉਣਾ ਉਹ ਜਾਇਜ਼ ਨਹੀਂ ਹੈਗਾ, ਜਿਸ ਦੇ ਨਾਲ ਪੰਜਾਬ ਨੂੰ ਤਕਰੀਬਨ ਦੋ ਸੌ ਕਰੋੜ ਰੁਪਏ ਦਾ ਸੈਸ ਤਾਰਨਾ ਪਏਗਾ। ਸੋ ਪਹਿਲੀ ਗੱਲ ਤਾਂ ਅਸੀਂ ਹਿਮਾਚਲ ਦੀ ਕਾਂਗਰਸ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਕਿ ਤੁਹਾਡਾ ਇਹ ਕਾਰਾ ਗਲਤ ਹੈਗਾ, ਇਹਨੂੰ ਵਾਪਸ ਲਓ। ਔਰ ਦੂਸਰੀ ਗੱਲ ਇਹ ਹੈਗਾ ਵੀ ਜੇ ਉਹ ਨਹੀਂ ਮੰਨਦੇ ਤਾਂ ਇਹ ਵੈਸੇ ਵੀ ਕਾਨੂੰਨਨ ਵੀ ਠਹਿਰਦਾ ਨਹੀਂ ਹੈਗਾ, ਠੀਕ ਹੈ ਨਾ। ਤੀਜਾ, ਕੇਂਦਰ ਸਰਕਾਰ ਨੂੰ ਵੀ ਅਸੀਂ ਬੇਨਤੀ ਕਰਾਂਗੇ, ਕਿਉਂਕਿ ਰਾਸ਼ਟਰੀ ਪ੍ਰੋਜੈਕਟਸ ਹੈਗੇ ਆ ਤੇ ਉਹਨਾਂ ਨੂੰ ਵਿੱਚ ਇੰਟਰਵੀਨ ਕਰਨਾ ਚਾਹੀਦਾ। ਤੁਸੀਂ ਖੁਦ ਹੀ ਜ਼ਿਕਰ ਕੀਤਾ ਕਿ ਪਹਿਲਾਂ ਦੋ ਹਜ਼ਾਰ ਤੇਈ ਦੇ ਵਿੱਚ ਇਹਨਾਂ ਨੇ ਜਲ ਸੈਸ ਵੀ ਲਗਾਇਆ ਸੀ, ਉਹ ਵੀ ਕੇਂਦਰ ਸਰਕਾਰ ਨੇ ਗੈਰ ਕਾਨੂੰਨੀ ਜਿਹੜਾ ਉਹ ਘੋਸ਼ਿਤ ਕੀਤਾ ਹੈਗਾ ਸੀ। ਹੁਣ ਸਾਰਿਆਂ ਤੋਂ ਸਵਾਲ ਪੈਦਾ ਹੀ ਹੁੰਦਾ ਆ ਕਿ ਸਾਡਾ ਇੱਕ ਸੰਘੀ ਢਾਂਚਾ ਆ, ਠੀਕ ਹੈ ਨਾ, ਜਿਹੜੇ ਆਲੇ ਦੁਆਲੇ ਦੇ ਸਟੇਟਾਂ ਨੇ, ਆਲੇ ਦੁਆਲੇ ਦੇ ਸੂਬੇ ਹੈ, ਉਹਨਾਂ ਦਾ ਆਪਸ ਦੇ ਵਿੱਚ ਇੱਕ ਚੰਗੀ ਕੋਆਰਡੀਨੇਸ਼ਨ, ਚੰਗਾ ਰਿਲੇਸ਼ਨ ਹੋਣਾ ਚਾਹੀਦਾ। ਬਟ ਜਿਸ ਤਰੀਕੇ ਦਾ ਸੁੱਖੂ ਸਾਹਿਬ ਦੀ ਸਰਕਾਰ ਨੇ ਇਹ ਇੰਪੋਜ਼ ਕਰਨ ਦੀ ਕੋਸ਼ਿਸ਼ ਕੀਤੀ ਹੈ, ਇਹਦੇ ਨਾਲ ਰਿਲੇਸ਼ਨਾਂ ਦੇ ਵਿੱਚ ਕੁੜੱਤਣ ਆਉਂਦੀ ਹੈ, ਇਹਨਾਂ ਤੋਂ ਗੁਰੇਜ਼ ਕਰਨਾ ਚਾਹੀਦਾ। ਔਰ ਸਾਰਿਆਂ ਤੋਂ ਵੱਡਾ ਸਵਾਲ ਜਿਹੜਾ ਇੱਕ ਹੈ, ਮੈਂ ਅੱਜ ਟਵੀਟ ਵੀ ਕੀਤਾ ਸੀ, ਠੀਕ ਹੈ ਨਾ, ਇਹਦੇ ਵਿੱਚ ਕੀ ਹੈ ਕਿ ਜਿਹੜੀ ਪੰਜਾਬ ਦੀ ਸਰਕਾਰ ਆ, ਰਾਜਾ ਵੜਿੰਗ ਸਾਹਿਬ ਹੈਗੇ ਆ ਜਾਂ ਹੋਰ ਇਹਨਾਂ ਦੀ ਕਾਂਗਰਸ ਜਿਹੜੀ ਹੈਗੀ ਆ, ਪਾਰਟੀ ਹੈਗੀ ਆ, ਉਹਨਾਂ ਨੂੰ ਇੱਕ ਸਥਿਤੀ ਸਪੱਸ਼ਟ ਕਰਨੀ ਚਾਹੀਦੀ ਹੈ ਕਿ ਉਹ ਜਿਹੜਾ ਹਿਮਾਚਲ ਦੀ ਕਾਂਗਰਸ ਸਰਕਾਰ ਨੇ ਜਿਹੜਾ ਇਹ ਟੈਕਸ ਲਾਇਆ ਜਾਂ ਸੈਸ ਲਾਇਆ, ਉਹਦਾ ਵਿਰੋਧ ਕਰਦੇ ਆ, ਉਹਦੇ ਹੱਕ ਦੇ ਵਿੱਚ ਖੜ੍ਹੇ ਆ, ਪੰਜਾਬ ਦੇ ਹੱਕ ਦੇ ਵਿੱਚ ਖੜਨਗੇ, ਤਾਂ ਕਿ ਲੋਕਾਂ ਨੂੰ ਘੱਟੋ ਘੱਟ ਇਹ ਪਤਾ ਲੱਗ ਸਕੇ ਕਿ ਕਾਂਗਰਸ ਪਾਰਟੀ ਦਾ ਅਸਲ ਸਟੈਂਡ ਕੀ ਹੈ।
ਜੀ ਗਰਗ ਸਾਹਿਬ, ਜਿਵੇਂ ਇਹ ਸੈਸ ਰਾਜਸਥਾਨ ਤੇ ਹਰਿਆਣਾ ਦੇ ਉੱਪਰ ਵੀ ਲਾਗੂ ਹੁੰਦਾ ਗਾ, ਕੀ ਉਧਰ ਤੁਹਾਡੀ ਕਿਸੇ ਕਮਰਸ਼ੀਅਲ ਗੱਲ, ਕੋਈ ਅਫੀਸ਼ੀਅਲ ਗੱਲ ਹੋਈ ਕਿ ਸਰਕਾਰਾਂ ਨਾਲ ਜਾਂ ਕਿ ਸਰਕਾਰ ਦੇ ਨੁਮਾਇੰਦੇ ਨਾਲ ਕਿ ਇਸ ਦੇ ਉੱਪਰ ਜੇਕਰ ਹਿਮਾਚਲ ਸਰਕਾਰ ਕੋਈ ਸਟੈਂਡ ਨਹੀਂ ਲੈਂਦੀ ਤਾਂ ਹਾਈ ਕੋਰਟ ਜਾਣ ਲਈ ਕੋਈ ਹਿਮਾਚਲ ਨਾਲ ਜਾਂ ਕਿਤੇ ਹਰਿਆਣੇ ਦੇ ਨਾਲ ਗੱਲਬਾਤ ਹੋਈ ਹੋਵੇ ਕੋਈ?
ਦੇਖੋ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਅਸੀਂ ਤੇ ਇਸ ਚੀਜ਼ ਦਾ ਜਿਹੜਾ ਹੈਗਾ ਲਿਖਤੀ ਤੌਰ ਦੇ ਉੱਤੇ ਵੀ ਇਤਰਾਜ਼ ਜ਼ਾਹਰ ਕਰਾਂਗੇ, ਠੀਕ ਹੈ ਨਾ? ਹਰ ਲੈਵਲ ਦੇ ਉੱਤੇ ਅਸੀਂ ਇਸ ਦੇ ਖਿਲਾਫ ਜਾਵਾਂਗੇ, ਠੀਕ ਹੈ ਨਾ? ਔਰ ਰਹੀ ਗੱਲ ਰਾਜਸਥਾਨ ਦੀ, ਹਰਿਆਣਾ ਦੀ ਜਾਂ ਬਾਕੀ ਸਟੇਟਸ ਦੀ ਜਿਨ੍ਹਾਂ ਦੇ ਉੱਤੇ ਇਹ, ਈਵਨ ਚੰਡੀਗੜ੍ਹ ਦੇ ਉੱਤੇ ਵੀ ਇੰਪੋਜ਼ ਹੋਇਆ ਹੈਗਾ, ਠੀਕ ਹੈ ਕਿ ਨਹੀਂ? ਇਹ ਫਿਲਹਾਲ ਤੇ ਇਹਨਾਂ ਨਾਲ ਕੋਈ ਗੱਲਬਾਤ ਨਹੀਂ ਹੋਈ ਹੈ, ਬਟ ਜਦੋਂ ਨੈਚੁਰਲੀ ਸਾਰਿਆਂ ਤੋਂ ਵੱਡਾ ਜਿਹੜਾ ਸਟੇਕ ਹੋਲਡਰ ਇਹਦੇ ਵਿੱਚ ਪੰਜਾਬ ਹੈਗਾ, ਸਭ ਤੋਂ ਵੱਡਾ ਜਿਹੜੇ ਟੈਕਸ ਉਹ ਪੰਜਾਬ ਦੇ ਉੱਤੇ ਇੰਪੋਜ਼ ਕੀਤਾ ਆ। ਔਰ ਮਾਨ ਸਾਹਿਬ ਦੀ ਸਰਕਾਰ ਨੇ ਸ਼ੁਰੂ ਤੋਂ ਹੀ ਪੰਜਾਬ ਦੇ ਉੱਤੇ ਜਦੋਂ ਮਰਜ਼ੀ ਕਿਸੇ ਨੇ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਆ, ਪੰਜਾਬ ਦੇ ਪੱਖ ਦੇ ਵਿੱਚ ਉਹ ਸਟੈਂਡ ਲਿਆ, ਚਾਹੇ ਉਹ ਬੀਬੀਐਮਬੀ ਦੇ ਪਾਣੀਆਂ ਦੀ ਗੱਲ ਸੀ ਜਾਂ ਹੋਰ ਮੁੱਦੇ ਹੈਗੇ ਸੀ, ਮਾਨ ਸਾਹਿਬ ਦੀ ਸਰਕਾਰ ਨੇ ਹਮੇਸ਼ਾ ਸਟੈਂਡ ਲਿਆ। ਉਸੇ ਸਟੈਂਡ ਨੂੰ ਪੁਖਤਾ ਕਰਦੇ ਹੋਏ ਹੁਣ ਵੀ ਅਸੀਂ ਇਸ ਦੇ ਉੱਤੇ ਜਿਹੜਾ ਹੈਗਾ ਪੂਰੀ ਸ਼ਿੱਦਤ ਦੇ ਨਾਲ ਇਹਦਾ ਵਿਰੋਧ ਕਰਾਂਗੇ, ਠੀਕ ਹੈ ਨਾ? ਔਰ ਕਾਨੂੰਨੀ ਤੌਰ ਤੇ ਵੈਸੇ ਵੀ ਇਹ ਠੀਕ ਨਹੀਂ ਹੈ, ਇਹ ਵਾਜਬ ਨਹੀਂ ਹੈਗਾ।
ਜੀ ਗਰਗ ਸਾਹਿਬ, ਗੱਲ ਕਰੀਏ ਤਾਂ ਜਿਹੜਾ ਹਮੇਸ਼ਾ ਨੁਕਸਾਨ ਵੀ ਪੰਜਾਬ ਨੂੰ ਝੱਲਣਾ ਪਿਆ, ਚਾਹੇ ਹੜ੍ਹਾਂ ਦੀ ਸਥਿਤੀ ਹੋਵੇ ਤਾਂ, ਕਿਉਂਕਿ ਹਿਮਾਚਲ ਦੇ ਵਿੱਚ ਚਾਹੇ ਉਹ ਹਾਈਡਰੋ ਪ੍ਰੋਜੈਕਟ ਲੱਗੇ ਹੋਏ ਨੇ, ਜੇਕਰ ਹੜ੍ਹ ਆਉਂਦੇ ਨੇ ਤਾਂ ਉਹ ਪੰਜਾਬ ਹੀ ਹਮੇਸ਼ਾ ਮਾਰ ਖਾਂਦਾ ਗਾ। ਤਾਂ ਅੱਜ ਤੱਕ ਕਿਸੇ ਨੇ ਪੰਜਾਬ ਦੀ ਜਿਹੜੀ ਉਹ ਪੂਰਤੀ ਦੀ ਗੱਲ ਤਾਂ ਕੀਤੀ ਨਹੀਂ, ਪਰ ਮਾਰ ਹਮੇਸ਼ਾ ਪੰਜਾਬ ਨੂੰ ਝੱਲਣੀ ਪੈਂਦੀ ਹੈਗੀ।
ਨਹੀਂ, ਦੇਖੋ, ਉਹ ਤੇ ਬੜਾ ਮਤਲਬ ਚਿੱਟਾ ਸੱਚ ਹੈਗਾ ਜੀ। ਦੇਖੋ, ਹੁਣੇ ਪਿੱਛੇ ਜੇ ਹੜ੍ਹ ਵੀ ਆਏ ਸੀ, ਠੀਕ ਹੈ ਕਿ ਨਹੀਂ? ਜਦੋਂ ਹੜ੍ਹ ਆਏ, ਜਦੋਂ ਤਾਂ ਪੰਜਾਬ ਦੀਆਂ ਜ਼ਮੀਨਾਂ ਸੁੱਕ ਰਹੀਆਂ ਹੁੰਦੀਆਂ, ਉਦੋਂ ਤੋਂ ਹੀ ਹਰਿਆਣੇ ਨੂੰ ਵੀ ਪਾਣੀ ਚਾਹੀਦਾ, ਰਾਜਸਥਾਨ ਨੂੰ ਵੀ ਪਾਣੀ ਚਾਹੀਦਾ। ਹੜ੍ਹ ਆਏ, ਅਸੀਂ ਆਖਿਆ ਭਾਈ ਥੋੜ੍ਹਾ ਜਿਹਾ ਪਾਣੀ ਜ਼ਿਆਦਾ ਲੈ ਲਓ ਤਾਂ ਕਿ ਥੋੜ੍ਹਾ ਜਿਹਾ ਮੈਨੇਜ ਹੋ ਜਾਵੇ। ਕਹਿੰਦੇ ਸਾਡਾ ਤਾਂ ਪੁਰਾਣਾ ਪਾਣੀ ਜਿਹੜਾ ਮਿਲਦਾ ਉਹ ਵੀ ਤੁਸੀਂ ਰੱਖ ਲਓ। ਸੋ ਕਹਿਣ ਦਾ ਮਤਲਬ ਵੀ ਸਾਰੀ ਬਰਬਾਦੀ ਪੰਜਾਬ ਦੀ ਹੈਗੀ ਹੈ, ਠੀਕ ਹੈ ਕਿ ਨਹੀਂ? ਇਹ ਲੋਕ ਤੇ ਇੰਜੋਏ ਕਰਦੇ ਆ, ਬਟ ਅੱਜ ਜਿਹੜਾ ਮੁੱਦਾ ਨਾ ਉਹ ਨਹੀਂ ਹੈਗਾ। ਜਦੋਂ ਅਸੀਂ ਮੁੱਦੇ ਤੋਂ ਭਟਕਦੇ ਆ ਤਾਂ ਫਿਰ ਤੁਹਾਡੀ ਲੜਾਈ ਤਿੱਖੀ ਨਹੀਂ ਰਹਿੰਦੀ, ਠੀਕ ਹੈ ਕਿ ਨਹੀਂ? ਮੁੱਦਾ ਹੈਗਾ ਵੀ ਜਿਹੜਾ ਸੈੱਸ ਹਿਮਾਚਲ ਦੀ ਸਰਕਾਰ ਨੇ ਲਾਇਆ ਉਹ ਜਾਇਜ਼ ਹੈ ਜਾਂ ਗੈਰ ਵਾਜਬ ਹੈ? ਉਹ ਸਾਡੀਆਂ ਨਜ਼ਰਾਂ 'ਚ ਗੈਰ ਵਾਜਬ ਹੈ, ਕਾਨੂੰਨ ਦੀਆਂ ਨਜ਼ਰਾਂ 'ਚ ਵੀ ਗੈਰ ਵਾਜਬ ਹੈ। ਰਾਸ਼ਟਰੀ ਪ੍ਰੋਜੈਕਟ ਹੈਗੇ ਆ ਔਰ ਕਾਨੂੰਨੀ ਯਾਨੀ ਕਿ ਪ੍ਰੋਜੈਕਟਸ ਹੈਗੇ ਆ, ਉਹ ਸਾਰੀਆਂ ਜਿਹੜੀਆਂ ਸ਼ਰਤਾਂ ਉਹਦੀਆਂ ਤੈਅ ਹੋਈਆਂ ਹੁੰਦੀਆਂ ਨੇ। ਸੋ ਇਸ ਕਰਕੇ ਇਹ ਯਾਨੀ ਕਿ ਹਿਮਾਚਲ ਦੀ ਸਰਕਾਰ ਨੇ ਇਹ ਟੈਕਸ ਲਾਉਣਾ ਕਿਸੇ ਵੀ ਤਰੀਕੇ ਦੇ ਨਾਲ ਇਹਨੂੰ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ ਔਰ ਇਹਦਾ ਅਸੀਂ ਵਿਰੋਧ ਹਰ ਹਾਲਾਤ ਦੇ ਵਿੱਚ ਕਰਾਂਗੇ।
ਸੋ ਇਹ ਸਨ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਨੀਲ ਗਰਗ, ਜਿਨ੍ਹਾਂ ਨੇ ਇਹ ਸਪਸ਼ਟ ਤੌਰ ਤੇ ਕਿਹਾ ਕਿ ਹਿਮਾਚਲ ਸਰਕਾਰ ਵੱਲੋਂ ਲਾਇਆ ਗਿਆ ਲੈਂਡ ਰੈਵਨਿਊ ਬਿਲਕੁਲ ਗੈਰ ਕਾਨੂੰਨੀ ਹੈ ਔਰ ਅਸੀਂ ਇਸ ਦਾ ਵਿਰੋਧ ਕਰਾਂਗੇ ਔਰ ਕਰਦੇ ਰਹਾਂਗੇ, ਔਰ ਪੰਜਾਬ ਕਾਂਗਰਸ ਨੂੰ ਵੀ ਅਸੀਂ ਬੇਨਤੀ ਕਰਾਂਗੇ ਕਿ ਸਾਡੇ ਨਾਲ ਇਸ ਪ੍ਰੋਜੈਕਟ ਇਸ ਲੜਾਈ ਦੇ ਵਿੱਚ ਆ ਕੇ ਸਾਥ ਦੇਵੇ। ਕੈਮਰਾ ਪਰਸਨ ਕੁਲਜਿੰਦਰ ਸੋ ਦੇ ਨਾਲ ਚੰਡੀਗੜ੍ਹ ਤੋਂ ਰਿਸ਼ੀ ਰਾਹੀ, ਵਰਲਡ ਪੰਜਾਬੀ।